ਹੇ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਅੰਗ ਮਹਾਰਾਜੇ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਅਰ ਸੰਗੋ ਜੀਓ ਆਪ ਇਸ ਵੇਲੇ ਸਾਡੀ ਪੈੰਜ ਜਸਲੀਰ ਕੌਰ ਦੇ ਗ੍ਰਹਿ ਤੇ ਰਵਿੰਦਰ ਸਿੰਘ ਰਵੀ ਉਹਨਾਂ ਦੇ ਗ੍ਰਹਿ ਵਿਖੇ ਮੇਰਕੋਣ ਜੋਤਪੁਰਖ ਕਾਲ ਨੇਕ ਕਲੰਕ ਧਰਮਾਮ ਕਲ ਕੀ অবতার 24 ਸਾਂ ਦੇ ਚਰਨਾ ਵਿੱਚ ਸੇ ਸਹੋਬਤ ਹੋ ਜਿਸ ਤਰ੍ਹਾਂ ਆਪ ਨੂੰ ਪਹਿਲਾਂ ਦੱਸਿਆ ਗਿਆ ਹੈ ਕਿ ਗੁਰੂਪਰ ਤਾਰ ਪੈਗੰਬਰਾਂ ਦੀਆਂ ਪਛੇਨ ਗੋਈਆਂ ਮੁਤਾਬਕ ਪੁਰਖ ਕਾਲ ਗੋਬਿੰਦ ਸੁਤ ਨੂੰ ਨਾਲ ਲੈ ਕੇ ਮਾਤ ਲੋਕ ਵਿੱਚ ਪ੍ਰਗਟ ਹੋਇਆ ਤੇ ਆਪਣਾ ਡੰਕ ਵਜਾਇਆ ਆਪਣਾ ਡੰਕ ਵਜਾਇਆ ਤੇ ਦੁਨੀਆ ਵਾਲਿਆਂ ਨੂੰ ਕਿਹਾ ਕਿ ਮੈਂ ਭਗਵਾਨ ਆ ਗਿਆ ਹਾਂ ਤੇ ਜੇ ਤੁਹਾਨੂੰ ਕੋਈ ਸ਼ੱਕ ਸ਼ੁਭਾ ਹੈ ਤਾਂ ਆ ਕੇ ਮੇਰੇ ਨਾਲ ਵਿਚਾਰ ਕਰ ਲੋ ਉਸ ਵੇਲੇ ਦੇ ਰਾਸ਼ਟਰਪਤੀ ਬੀਬੀ ਗਿਰੀ ਨੂੰ ਵੀ ਕਿਹਾ ਜੇ ਤੈਨੂੰ ਕੋਈ ਗੱਲ ਸਮਝ ਨਹੀਂ ਆਂਦੀ ਤਾਂ ਸਾਨੂੰ ਘਰ ਬੁਲਾ ਕੇ ਪੁੱਛ ਲੈਣਾ ਸਹਿਬ ਸੱਚੇ ਪਾਤਸ਼ਾਹ ਗੁਰਮਖਾਂ ਨੂੰ ਸਮਝਾਉਂਦੇ ਹਨ ਪੁਰਖ ਕਾਲ ਕਹੇ ਜਨ ਭਗਤੋ ਕਿ ਮੇਰਾ ਖੇਡ ਕਿਸਰਾ ਹੈ ਪੁਰਖ ਕਾਲ ਕਹੇ ਜਨ ਭਗਤੋ ਥੋੜਾ ਦਿਆਂ ਸਮਝਾਈ ਆ ਮੈਂ ਗੋਬਿੰਦ ਨੂੰ ਬਣਾ ਕੇ ਆਪਣਾ ਮੁਖਤਿਆਰ ਹੱਕ ਉਸੇ ਕੋਲ ਫੜਾਈਆ ਜਿਸ ਗੋਬਿੰਦ ਨੂੰ ਕਹਿੰਦੇ ਰਹਿੰਦੇ ਉਹ ਪਈ ਪ੍ਰਾਪਤ ਮੁਨਕ ਦਿਉਰੀਆ ਗੋਬਿੰਦ ਮਿਲਣ ਕੀ ਤੇਰੀ ਬਰੀਆ ਮੈਂ ਗੋਬਿੰਦ ਨੂੰ ਬਣਾ ਕੇ ਆਪਣਾ ਮੁਖਤਿਆਰ ਹੱਕ ਉਸੇ ਕੋਲ ਫੜਾਈਆ ਜਿਸ ਦਾ ਪਹਿਲੋਂ ਤੁਹਾਨੂੰ ਕਰਨਾ ਪਏ ਦਦਾਰ ਫੇਰ ਉਸੇ ਵਿੱਚੋਂ ਮੇਰਾ ਨੂਰ ਨজਰੀ ਆਈਆ ਇਹ ਗੋਬਿਰ ਤੇ ਪੁਰਖ ਕਾਲ ਦੀ ਗੱਲ ਹੈ ਫੇਰ ਉਸ ਦੇ ਵਿੱਚੋਂ ਮੇਰਾ ਨੂਰ ਨজਰੀ ਆਈਆ ਕਾਲ ਪੁਰਖ ਅੱਗੇ ਕੀ ਕਹਿੰਦੇ ਹਨ ਉਹ ਸੱਜਣਾ ਦਾ ਸੱਜਣ ਯਾਰਾਂ ਦਾ ਯਾਰ ਮਿੱਤਰਾਂ ਦਾ ਮਿੱਤਰ ਨজਰੀ ਆਈਆ ਉਹ ਕੁਦਰਤਾਂ ਦਾ ਕਾਦਰ ਪੈਗੰਬਰਾਂ ਦਾ ਸਰਦਾਰ ਅਵਤਾਰਾਂ ਦਾ ਅਵਤਾਰ ਸੱਚਾ ਸ਼ੈਨ ਸ਼ਾਈ ਆ ਇਹ ਗੋਬਿੰਦ ਤੇ ਪੁਰਖ ਕਾਲ ਦੀ ਗੱਲ ਦੱਸ ਰਿਹਾ ਕਿ ਉਹ ਨੂੰ ਮੈਂ ਮੁਖਤਿਆਰ ਬਣਾ ਦਿੱਤਾ ਤੇ ਮੈਂ ਉਸ ਦੇ ਵਿੱਚੋਂ ਮੇਰਾ ਨੂਰ ਨਜ਼ਰੀ ਆਉਂਦਾ ਹੈ ਪਹਿਲਾਂ ਤੁਹਾਨੂੰ ਗੋਬਿੰਦ ਦੇ ਦਰਸ਼ ਕਰਨੇ ਪੈਣੇ ਨੇ ਗੋਬਿੰਦ ਪਿਤਾ ਪੁਰਖ ਕਾਲ ਦਾਦਾ ਦੀਦਾ ਦਨਿਸ਼ਤਾ ਦੋਹਾਂ ਇੱਕੋ ਰੂਪ ਨਜ਼ਰੀ ਆਇਆ ਤੇ ਪਾਦਸ਼ਾਹ ਇਹ ਕਹਿੰਦੇ ਹਨ ਕਿ ਦਸਵੇਂ ਜਾਮੇ ਵਿੱਚ ਗੋਬਿੰਦ ਨੇ ਅਗੰਮਾ ਖੇਡ ਕੀਤਾ ਆਪਣਾ ਸਭ ਕੁਝ ਵਾਰ ਦਿੱਤਾ ਇਹ ਸਿੱਖੀ ਲਈ ਤੇ ਇਹਨਾਂ ਆਪਣੇ ਸਿੱਖਾਂ ਨੂੰ ਆਪਣੇ ਬੱਚਿਆਂ ਨੂੰ ਦੱਸਣ ਲਈ ਕਿ ਮੇਰੇ ਤੋਂ ਬਾਅਦ ਮੇਰੇ ਪੁਰਖ ਅਕਾਲ ਨੇ ਆਉਣਾ ਜੋਤੀ ਜਮਾ ਪਾਉਣਾ ਸ਼ਬਦੀ ਧਾਰ ਪਜਾਉਣਾ ਉਹ ਉਸੇ ਕੋਲ ਬਖਤ ਬਾਕੀ ਸਮਝ ਕਿਸੇ ਨੂੰ ਆਈਆ ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਅਨੇਕ ਕਲੰਕ ਬੱਜੀ ਜੜ ਚੜੂ ਦਲ ਰਵਿੰਦੀ ਜੀ ਉਹ ਪਾਸ਼ਾ ਕੀ ਕਹਿੰਦੇ ਹਨ ਉਹ ਉਸੇ ਕੋਲ ਬਖਤ ਬਾਕੀ ਸਮਝ ਕਿਸੇ ਨੂੰ ਆਈਆ ਭਾਵੇਂ ਕੋਟਣ ਕੋਟ ਸੰਤ ਮਹਾਤਮਾ ਮੂਨੀਸਰ ਤਪੀਸਰ ਰਖੀਸਰ ਸੂਫੀ ਸੰਤ ਇਕੱਠੇ ਕਰ ਲੋ ਉੱਤੇ ਧਰਤ ਤੋਲ ਤਵਲ ਦੇ ਮਾਲਕ ਦਾ ਪੇਵ ਸਕੇ ਨਾ ਕੋਈ ਸਮਝਾਈ ਜਾ। ਕਿ ਪਾਤਸ਼ਾਹ ਸਮਝਾ ਗਏ ਕਿ ਮੈਂ ਕਾਲਪੁਰਖ ਮਾਤਲੋਕ ਵਿੱਚ ਆ ਗਿਆ। ਪਾਤਸ਼ਾਹ ਅੱਗੇ ਕੀ ਕਹਿੰਦੇ ਹਨ ਕਿ ਦਸਵੇਂ ਜਾਮੇ ਵਿੱਚ ਜੇ ਗੋਬਿੰਦ ਦੀ ਆਵਾਜ਼ ਨਹੀਂ ਸੁਣੀ ਤੁਸੀਂ ਕਿ ਉਸਨੇ ਭੜ ਭੜ ਕੇ ਲਿਖ ਦਿੱਤਾ ਪਲ-ਪਾਲ ਪਿਆ ਸੰਭਲ ਕੇ ਹਰ ਜੋ ਹਰ ਮੰਦਰ ਆਵੇਂਗੇ ਪਾਪ ਸਮੂਹ વિનાਸ਼ਣ ਕੋ ਕਲ-ਕਲ ਕੀ ਤੁਹਾਨੂੰ ਚਲਾਵੇਂਗੇ। ਪਪਾਰ ਪਾਰ ਨਵਾਰ ਨੂੰ ਕਲ ਕਲ ਕੀ অবতার ਕਹਾਵੇਂਗੇ ਪਲ ਭਾਗ ਪੇ ਸੰਭਲ ਕੇ ਹਰ ਜੋਰ ਮੰਦਰਾਵੇਂਗੇ ਇਹ ਕਹਿ ਦਿੱਤਾ ਪਰ ਦੁਨੀਆ ਵਾਲੇ ਨੂੰ ਪਤਾ ਹੀ ਲੱਗਿਆ ਪਰ ਪਰ ਗੱਡੇ ਲੱਦਦੇ ਰਹੇ ਤੇ ਪਾਸ਼ਾ ਫਿਰ ਕੀ ਕਹਿੰਦੇ ਹਨ ਜੇ ਪਿੱਛੇ ਸੁਣੀ ਨਹੀਂ ਆਵਾਜ਼ ਦਸਵੀਂ ਜੰਮ ਵਿੱਚ ਗੋਬਿੰਦ ਪਾਸ਼ਾ ਦੀ ਆਵਾਜ਼ ਨਹੀਂ ਸੁਣੀ ਉਸ ਦਾ ਸਾਰੀ ਕੁਰਬਾਨੀ ਉਸ ਦੀ ਨਹੀਂ ਵੇਖੀ ਉਸ ਦਾ ਖੇੜ ਨਹੀਂ ਵੇਖਿਆ ਤੇ ਗਾਉਂਦੇ ਹੋ ਦੁਨੀਆ ਵਾਲੇ ਗਾਉਂਦੇ ਨੇ ਪਰ ਸਮਝ ਨਹੀਂ ਆਉਂਦੀ ਪਾਸ਼ਾ ਕੀ ਕਹਿੰਦੇ ਹਨ ਜੇ ਪਿੱਛੇ ਸੁਣੀ ਨਹੀਂ ਕਿਸੇ ਆਵਾਜ਼ ਹੁਣ ਸੁਣ ਲੋ ਧਿਆਨ ਲਗਾਈਆ ਜੋ ਉੱਬਰੋਂ ਆਏ ਹਨ ਉਹ ਵੀ ਜੇ ਪਿੱਛੇ ਦਸਵੇਂ ਜਾਮੇ ਦੀ ਖੇਡ ਦੇ ਬਾਰੇ ਗੋਬਿੰਦ ਪਾਸ਼ਾ ਦਾ ਹੁਣ ਪੋਦੇ ਵਿੱਚ ਸਾਰਾ ਮਨਾਇਆ ਹੈ ਉਸੇ ਸਹਿਬਜ਼ਾਦਿਆਂ ਦੀ ਸ਼ਹੀਦੀ ਮਾਤਾ ਦੀ ਸ਼ਹੀਦੀ ਛੋਟੇ ਸਹਿਬਜ਼ਾਦਿਆਂ ਦਾ ਨੀਂਹ ਵਿੱਚ ਨਹੀਂ ਜਾਣਾ ਇਹ ਸਭ ਕੁਝ ਆਪਨੇ ਵੇਖਿਆ ਤੇ ਸੁਣਿਆ ਹੈ ਲੋਕਾਂ ਤੋਂ ਆਪਣੇ ਇਤਿਹਾਸ ਵੀ ਇਹ ਬੋਲਦਾ ਹੈ ਪਾਤਸ਼ਾਹ ਕੀ ਕਹਿੰਦੇ ਹਾਂ ਜੇ ਪਿੱਛੇ ਸੁਣੀ ਨਹੀਂ ਕਿਸੇ ਆਵਾਜ਼ ਹੁਣ ਸੁਣ ਲਓ ਧਿਆਨ ਲਗਾਈਆ ਜਿਸ ਦਾ ਉੜਦਾ ਰਿਹਾ ਬਾਜ ਜਿਸ ਦਾ ਉੜਦਾ ਰਿਹਾ ਬਾਜ ਉਹ ਬਾਜੀਗਰ ਹੋ ਕੇ ਆਪਣਾ ਸੁਆੰਗ ਰਚਾਈਆ ਉਸੇ ਸੀਸ ਤੇ ਸੋਹੇ ਤਾਜ ਜਗਦੀਸ਼ ਤੇ ਬੜਾਈਆ ਉਹ ਕਰਨ ਆਇਆ ਕਾਜ ਕਰਤਾ ਆਪਣਾ ਸੰਗ ਰਖਾਈਆ ਆਪਣੇ ਕਾਲਪੁਰਖ ਨੂੰ ਲੈ ਕੇ ਆ ਗਿਆ ਉਹ ਕਰਨ ਆਇਆ ਕਾਜ ਕਰਤਾ ਆਪਣਾ ਸੰਗ ਰਖਾਈਆ ਉਹ ਪ੍ਰੇਮ ਪ੍ਰੀਤੀ ਦਾ ਸਦਾ ਮੁਹਤਾਜ ਜੇ ਉਹ ਸੁਪ੍ਰੇਮ ਕਰੋ ਉਹ ਪ੍ਰੇਮ ਪ੍ਰੀਤੀ ਦਾ ਸਦਾ ਮੁਹਤਾਜ ਦੂਜੀ ਆਸ ਨਾ ਕੋਈ ਰਖਾਈਆ ਇੱਥੇ ਉੱਥੇ ਰਖੇ ਲਾਜ ਸਿਰ ਆਪਣਾ ਹੱਥ ਟਿਕਾਈਆ ਨੌ ਰਖਪੁਰਖ ਸਮਰੱਥ ਨੌ ਰਖਪੁਰਖ ਸਮਰੱਥ ਕਲ ਕਲ ਕੀ ਵੇਸ ਬਟਾਈਆ ਸਾਡੇ ਸਤਕਾਰਯੋਗ ਭੈਣ ਜੀ ਤੇ ਵੀਰ ਰਜਿੰਦਰ ਜੀ ਆਖਿਆ ਨਾਲ ਲੱਗਦਾ ਲੱਗਦਾ ਜੀ ਸ਼ੁਰੂ ਹੋ ਜਾਓ ਜੀ ਬੜਾ ਜਿਕਾਰੇ ਸਾਡੀ ਸੰਗਤ ਲਗਾਵੇ ਉਹਨਾਂ ਦੇ ਆਰਗੂਮੈਂਟ ਸੋ ਅਲ੍ਹਾ ਰਹਾਇਸ਼ੇ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਅਲ੍ਹਾ ਰਹਾਇਸ਼ੇ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਮਾਰਾ ਈਸ਼ਰ ਸੇਂਗ ਵਿਸ਼ਨੂ ਭਗਵਾਨ ਦੀ ਜੈ ਸੋ ਭਗਵਾਨਾ ਈਸ਼ਰ ਸੇਂਗ ਵਿਸ਼ਨੂ ਭਗਵਾਨ ਦੀ ਜੈ ਸੋ ਪ੍ਰਹੰ ਵਿੰਦਰ ਵੀ ਆਹੀ ਆ ਸਾਰਿਆਂ ਨੂੰ ਪ੍ਰਹੰ ਸੁਚੋ ਦਵਿੰਦਰ ਵੀਰ ਹਰਜਿੰਦਰ ਪ੍ਰਹੰ ਵਿੰਦਰ ਤੇ ਹੋਰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਅੱਗੇ ਕੀ ਕਹਿੰਦੇ ਹਨ ਪ੍ਰਭ ਉਹ ਪ੍ਰੇਮ ਪ੍ਰੀਤੀ ਦਾ ਸਦਾ ਮਹਤਾਜ ਦੂਜੀ ਆਸ ਨ ਕੋਇ ਰਖਾਈਆ ਇੱਥੇ ਉੱਥੇ ਰਖੇ ਲਾਜ ਸਿਰ ਆਪਣਾ ਹੱਥ ਟਿਕਾਈਆ ਨੌ ਰਖਪੁਰਖ ਸਮਰੱਤ ਕਲ ਕਲ ਕੀ ਮੇਸ ਬਟਾਈਆ ਹੁਣ ਕੋਈ ਕਲ ਕੀ অবতার ਬਣ ਕੇ ਆ ਗਿਆ ਨੇਕ ਲੰਗ ਬਣ ਕੇ ਆ ਗਿਆ ਨੌ ਰਖਪੁਰਖ ਸਮਰੱਤ ਕਲ ਕਲ ਕੀ ਵੇਸ਼ ਬਟਾਈਆ ਪੂਰਵ ਕਦੇ ਨਾ ਭੁੱਲੇ ਯਾਦ ਤੁਹਾਡੇ ਪਿਛਲੇ ਲੈ ਘੁੱਲਦਾ ਨਹੀਂ ਪੂਰਵ ਕਦੇ ਨਾ ਭੁੱਲੇ ਯਾਦ ਅਗਲਾ ਲੇਖਾਂ ਦੇ ਸਮਝਾਈਆ ਗਰੀਬ ਨਮਾਨਿਆਂ ਸੁਣ ਫਰਿਆਦ ਨਿਰਗੁਣ ਨਿਰਵੈਰ ਫੇਰਾ ਪਾਇਆ ਇਹ ਤੁਹਾਡੀਆਂ ਫਰੈਜ਼ਾਂ ਸੁਣ ਕੇ ਪਿਛਲੇ ਲੈਣੇ ਦੇ ਨੇ ਪੂਰੇ ਕਰ ਲਈ ਉਸ ਪੁਰਖ ਕਾਲ ਨੇ ਮਾਤਲੋਕ ਵਿੱਚ ਫੇਰਾ ਪਾਇਆ ਹੈ ਜਿਸ ਤਰ੍ਹਾਂ ਇਹ ਗੱਲ ਕਰਦੇ ਹਾਂ ਕਿ ਗੋਬੇ ਤੇ ਪੁਰਖ ਕਾਲ ਆ ਗਏ ਇਸ ਤਰ੍ਹਾਂ ਹੀ ਪਾਦਸ਼ਾਹ ਸਮਝਾਉਂਦੇ ਹਨ ਕਿ ਵਿਸ਼ਨੂੰ ਨੇ ਇਹ ਗੱਲ ਸੁਣ ਲਈ ਤੁਸੀਂ ਵੀ ਸੁਣ ਲਈ ਜਿਹੜੀਆਂ ਭੈਣਾਂ ਬਾਹਰੋਂ ਆਈਆਂ ਨੇ ਵਿਸ਼ਨੂੰ ਨੇ ਇਹ ਗੱਲ ਸੁਣ ਲਈ ਵਿਸ਼ਨੂੰ ਕੀ ਕਹਿੰਦਾ ਮੈਂ ਸੁਣ ਕੇ ਬਚਣਾ ਉਪਾਰਾ ਉਂਗਲਾਂ ਕੰਨਾਂ ਵਿੱਚ ਪਾਈਆ ਕੰਨਾਂ ਵਿੱਚ ਉਂਗਲਾਂ ਪਾ ਲੀਆਂ ਮੈਂ ਹੈਰਾਨ ਹੋ ਗਿਆ ਕਿਸਾ ਗੋਬਿੰਦ ਆਏ ਦੁਬਾਰਾ ਅੱਗੇ ਚਾਰ ਯੁਗ ਪਿੱਛੇ ਗਿਆ ਮੁੜ ਕੇ ਫੇਰਾ ਕੋਈ ਨਾ ਪਾਈਆ ਚਾਰ ਯੁਗ ਜੇ ਕੋਈ ਗਿਆ ਹੈ ਤਾਂ ਵਿਸ਼ਨੂੰ ਕਹਿੰਦਾ ਮੁੜ ਕੇ ਤਾਂ ਆਇਆ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦਾ ਮੈਂ ਹੈਰਾਨ ਹੋ ਗਿਆ ਅੱਗੇ ਚਾਰ ਯੁੱਗ ਗਿਆ ਮੁੜ ਕੇ ਫੇਰਾ ਕੋਈ ਨਾ ਪਾਇਆ ਉਹਨੇ ਚਿਰ ਉਹਨੇ ਚਿਰ ਨੂੰ ਜਦੋਂ ਵਿਸ਼ਨੂੰ ਇਹ ਕਹਿੰਦਾ ਹੈ ਉਹਨੇ ਚਿਰ ਨੂੰ ਪੁਰਖ ਆਕਾਲ ਕੰਨੋਂ ਫੜ ਕੇ ਦਿੱਤਾ ਇਸ਼ਾਰਾ ਉਹਨੇ ਚਿਰ ਨੂੰ ਪੁਰਖ ਆਕਾਲ ਕੰਨੋਂ ਫੜ ਕੇ ਦਿੱਤਾ ਇਸ਼ਾਰਾ ਹਲੂਣਾ ਦਿੱਤਾ ਲਗਾਈਆ ਵਿਸ਼ਨੂੰ ਨੂੰ ਹਲੂਣਾ ਲ ਦਿੱਤਾ ਹਲੂਣਾ ਦਿੱਤਾ ਲਗਾਈਆ ਇਹ ਜੋਧਾ ਸੂਰਬੀਰ ਬਲਕਾਰਾ ਸੁੱਤ ਦਲਾਰਾ ਮੇਰਾ ਸੋਭਾ ਪਾਈਆ ਉਹਨੇ ਕਿਹਾ ਇਹ ਜੋਧਾ ਸੁਬੀਰ ਹੈ ਗੋਬਿੰਦ ਇਹ ਮੇਰਾ ਸੁੱਤ ਹੈ ਕਾਲਪੁਰ ਕਿਹਾ ਸੁੱਤ ਦਲਾਰਾ ਸੋਭਾ ਪਾਈਆ ਜਿਸ ਵੇਲੇ ਮੈਂ ਕਲਕਲ ਕੀ ਲਮਾ ਅਵਤਾਰਾ ਇਹ ਮੇਰਾ ਸੰਗ ਰਖਾਈਆ ਦੋਹਾਂ ਦਾ ਦੋਹਾਂ ਦਾ ਇਕੱਠਾ ਹੋਵੇ ਪ੍ਰੇਮ ਖੰਡਾ ਦੋ ਤਾਰਾ ਖੰਡਾ ਕਿਹੜਾ ਸ਼ਬਦ ਪ੍ਰੇਮ ਦਾ ਖੰਡਾ ਦੋ ਤਾਰਾ ਦੂਜਾ ਸ਼ਸਤਰ ਹੱਥ ਨਾ ਕੋਏ ਠਾਈਆ ਗੁਰਮੁਖਾਂ ਦਾ ਖੋਲ ਕੇ ਸੱਚ ਦਵਾਰਾ ਆਗਤ ਭਗਵਾਨ ਦੇ ਦਰਸਾਈਆ ਸੱਚ ਦਵਾਰਾ ਕਿਹੜਾ ਖੋਲ ਲਿਤਾ ਭਗ ਦਵਾਰ ਖੋਲ ਲਿਤਾ ਪਾਦਸ਼ਾ ਨੇ ਤੇ ਪਾਸ਼ਾ ਇਸ ਤਰ੍ਹਾਂ ਅੱਗੇ ਕਰਦੇ ਹਨ ਪਾਸ਼ਾ ਇੱਕ ਇਸ ਤਰ੍ਹਾਂ ਆਪਣੇ ਵਿਹਾਰ ਕਰਦੇ ਹੋਏ ਸੰਤ ਕੋਲੇ ਗਏ ਸੰਤ ਨੇ ਪੁੱਛਿਆ ਤੁਹਾਡਾ ਨਾਂ ਕੀ ਹੈ ਤੇ ਪਾਦਸ਼ਾ ਹਰਬਾਣੀ ਚ ਗੱਲ ਕਰਦੇ ਹਨ ਪਾਦਸ਼ਾ ਨੇ ਕਿਹਾ ਮੇਰਾ ਸੰਸਾਰੀ ਨਾਮ ਜਗਤ ਪੂਰਨ ਸਿੰਘ ਨੂੰ ਮਿਲਿ ਵਡਿਆਈ ਆ ਦੂਜਾ ਨਾਮ ਦੂਰ ਦੂਰ ਜਿਵੇਂ ਅਸਮਾਨਾ ਪਰੇ ਡੇਰਾ ਲਾਈਆ ਉਹ ਸੱਚਖੰਡ ਦਾ ਵਾਸੀ ਆ ਦੂਜਾ ਨਾਮ ਦੂਰ ਦੂਰ ਜਿਵੇਂ ਅਸਮਾਨਾ ਪਰੇ ਡੇਰਾ ਲਾਈਆ ਸੱਚਾ ਨਾਮ ਹਾਜ਼ਰ ਹਜੂਰ ਸਨਮੁਖ ਹੋ ਕੇ ਆਪਣਾ ਹਾਲ ਸੁਣਾਈਆ ਤੇਰੇ ਸਾਹਮਣੇ ਬੈਠਾ ਸਨਮੁਖ ਹੋ ਕੇ ਆਪਣਾ ਹਾਲ ਸੁਣਾਈਆ ਜੋਤੀ ਜੋ ਸਰੂਪ ਆ ਰ ਆਪ ਆਪਣੀ ਕਿਰਪਾ ਕਰ ਨਾਮ ਨਾਲ ਨਾਮ ਦੇ ਵਡਿਆਈ ਜਾ ਅਗੇ ਪਾਤਸ਼ਾਹ ਜੇਠੂ ਬਾਲ ਪਾਤਸ਼ਾਹ ਦੇ ਦਰਬਾਰ ਵਿੱਚ ਅੰਮ੍ਰਿਤਸਰ ਤੋਂ ਸੰਤ ਮਨੇਸ਼ਵਰ ਅਨੰਦ ਆਇਆ ਜਿਸ ਤਾਂ ਤੁਸੀਂ ਕੋਈ ਬਾਹਰੋਂ ਆਉਂਦੇ ਹੋ ਤਾਂ ਮਨੇਸ਼ਵਰ ਅਨੰਦ ਕੁਛ ਸਿਆਣਾ ਸੀ ਉਸਨੇ ਆਪਣਾ ਫੁੱਲਾਂ ਦਾ ਗੁਜਦਸ ਦਾ ਫੁੱਲਾਂ ਦਾ ਹਾਰ ਲਿਆ ਕੇ ਪ੍ਰਭ ਦੇ ਚਰਨਾਂ 'ਚ ਭੇਟ ਕੀਤਾ ਤੇ ਉੱਥੇ ਹਰਬਾਣੀ ਪਾਤਸ਼ਾਹ ਦੀ ਸੁਣਦਾ ਰਿਹਾ ਤੇ ਰਾਤ ਨੂੰ ਵੀ ਉੱਥੇ ਹੀ ਰਿਹਾ ਪਾਤਸ਼ਾਹ ਨੇ ਉਸ ਨੂੰ ਦਰਸ਼ ਦਿਖਾ ਕੇ ਦੱਸ ਦਿੱਤਾ ਕਿ ਮੈਂ ਕੌਣ ਹਾਂ ਕਿ ਪਾਤਸ਼ਾਹ ਉਸ ਨੂੰ ਦੱਸਦੇ ਹਨ ਕਿ ਮੇਰੀ ਕਿਰਪਾ ਤੋਂ ਬਿਨਾ ਮੈਨੂੰ ਕੋਈ ਪਹਿਚਾਨ ਨਹੀਂ ਸਕਦਾ ਬਿਨ ਮੇਰੀ ਕਿਰਪਾ ਸਕੇ ਨਾ ਕੋਈ ਪਹਿਚਾਨ ਪਛਤਾਪ ਕਰੇ ਲਕਾਇਆ ਬੇਸ਼ੱਕ ਮੈਂ ਬਾਹਰੋਂ ਪੰਜ ਤਤ ਇਨਸਾਨ ਅੰਦਰ ਮਾਲਕ ਖਲਕ ਖੁਦਾਈਆ ਅੰਦਰ ਮਾਲਕ ਖਲਕ ਖੁਦਾਈਆ ਸੰਤੋ ਉਹ ਸੰਤ ਸੀ ਨਾ ਉਹਨੂੰ ਕਿ ਸੰਤੋ ਜੇ ਮਿਲ ਜਾਏ ਹੋ ਜਾ ਭਗਵਾਨ ਜੋ ਚੱਲਦੇ ਆਂ ਫਿਰਦੇ ਆਂ ਖਾਂਦੇ ਆਂ ਪੀਂਦੇ ਆਂ ਪਾਰਸ ਦੇ ਇਕ ਰਾਹੀ ਆ ਬਿਨਾ ਕੀਮਤੋਂ ਸੌਦਾ ਦੇ ਵਿੱਚੋਂ ਦੁਕਾਨ ਜੋ ਵਪਾਰੀ ਦਰਸਤੇ ਮੰਗਣ ਆਈ ਆ ਇਹ ਉਹ ਭਗਵਾਨ ਹੈ ਉਹ ਸੰਤ ਮਨੀਸ਼ਵਰ ਅਨੰਦ ਆਇਆ ਭਾਦਰੋਂ ਦੇ ਅਖੀਲੇ ਮਹੀਨੇ ਤੇ ਸੰਗਰਾਦ ਵਾਲੇ ਦਿਨ ਵੀ ਉੱਥੇ ਹੀ ਰਿਹਾ ਕਿਉਂਕਿ ਉਸ ਨੂੰ ਪਾਤਸ਼ਾਹ ਨੇ ਆਪਣੇ ਦਰਸਤ ਘਾ ਲਿੱਤੇ ਰੰਗ ਚਾੜ ਦਿੱਤਾ ਇਸੇ ਤਰ੍ਹਾਂ ਪਾਤਸ਼ਾਹ ਖੇਡ ਕਰਦੇ ਰਹੇ ਤੇ ਪਾਤਸ਼ਾਹ ਨੇ ਜੰਡਿਆਲਾ ਗੁਰੂ ਖੇਡ ਕੀਤਾ ਵਿਹਾਰ ਕੀਤਾ ਉਥੇ ਪਾਸ਼ਾ ਜਿਡੇ ਆਲਾ ਗੁਰੂ ਕੀ ਕਹਿੰਦੇ ਹਨ ਇਹੀ ਆ ਕਿਉਂਕਿ ਅੱਜ ਦਾ ਵਿਸ਼ਾ ਗੋਬਿੰਦ ਤੇ ਪੁਰਖ ਕਾਲ ਦਾ ਹੈ ਨਾਲ ਪੁਰਖ ਕਾਲ ਨਾਲੇ ਗੁਜਰੀ ਚੰਦ ਦੋਹਾਂ ਦਾ ਦਰਸ਼ ਇੱਕੋ ਵਾਰ ਕਰਾਇੰਦਾ ਨਾਲ ਪੁਰਖ ਕਾਲ ਨਾਲੇ ਗੁਜਰੀ ਚੰਦ ਦੋਹਾਂ ਦਾ ਦਰਸ਼ ਇੱਕੋ ਵਾਰ ਕਰਾਇੰਦਾ ਨਾਲੇ ਨੇਤਰ ਨੈਣ ਪਾਵੇ ਠੰਡ ਨਾਲੇ ਨੇਤਰ ਨੈਣ ਪਾਵੇ ਠੰਡ ਨਾਲੇ ਆਤਮ ਰੰਗ ਚੜਾਏਂਦਾ ਨਾਲੇ ਖੁਸ਼ੀ ਕਰਕੇ ਬੰਦ ਬੰਦ ਬੰਦਗੀ ਇੱਕੋ ਇੱਕ ਦਰੜਾਏਂਦਾ ਨਾਲੇ ਕੱਟੇ ਭੁੱਖ ਨੰਗ ਦੁੱਖ ਦਿਲਦਰ ਦੂਰ ਕਰਾਏਂਦਾ ਸਹਿਬ ਸਿਚੇ ਪਾਸ਼ਾ ਕਹਿੰਦੇ ਅੱਗੇ ਕੀ ਕਹਿੰਦੇ ਨਾਲੇ ਦਰਸ਼ ਨਾਲੇ ਆਨੰਦ ਨਾਲੇ ਦਰਸ਼ ਨਾਲੇ ਆਨੰਦ ਨਾਲੇ ਆਨੰਦਪੁਰੀ ਵਾਲਾ ਨਾਲੇ ਆਨੰਦਪੁਰੀ ਵਾਲਾ ਗਿਆ ਕਮਾਏਂਦਾ ਓਵੇਂ ਇਸ ਨਾਲ ਹੈ ਨਾਲ ਪੁਰਖ ਕਾਲ ਨਾਲ ਗੁਜਰੀ ਚੰਦ ਦੋਹਾਂ ਦਾ ਦਰਸ਼ਿਕੋ ਵਰ ਕਰਾਂਗਾ ਨਾਲੇ ਦਰਸ਼ਨਾਲੇ ਅਨੰਦ ਨਾਲੇ ਅਨੰਦਪੁਰੀ ਵਾਲਾ ਵਿਆ ਕਮਾਏਗਾ ਉੱਥੇ ਜੰਡਿਆਲਾ ਗੁਰੂ ਇੰਨਾ ਵੱਡਾ ਇਕੱਠ ਹੋਇਆ ਸੀ ਪਾਤਸ਼ਾਹ ਨੇ ਕਿਹਾ ਉਹ ਦੁਨੀਆ ਵਾਲਿਓ ਜੰਡਿਆਲੇ ਗੁਰੂ ਆਇਆ ਬੇਪਰਵਾਹੀਆ ਇਹ ਹਰਮਾਨੀ ਚ ਲਿਖਿਆ ਗਿਆ ਤੇ ਉੱਥੇ ਭਗਤੀ ਵੀ ਪਹੁੰਚੀ ਹੋਈ ਸੀ ਭਗਤੀ ਕੀ ਕਹਿੰਦੀ ਹੈ ਕਿ ਮੈਂ ਇਹ ਸਾਰੀਆਂ ਗੱਲਾਂ ਸੁਣਦੀ ਰਹੀ ਤਾਂ ਭਗਤੀ ਉਸ ਵੇਲੇ ਜਮਾਦਾਰ ਕਿਸ਼ਨ ਸਿੰਘ ਦੇ ਨਾਲ ਹੋ ਗਈ ਜਮਾਦਾਰ ਕਿਸ਼ਨ ਸਿੰਘ ਨੂੰ ਪੁੱਛਦੀ ਹੈ ਬਈ ਤੂੰ ਕਿੱਥੇ ਚੱਲਿਆ ਹੈ ਉਹ ਕਹਿੰਦਾ ਮੈਂ ਜੇਠੂਵਾਲ ਚੱਲਿਆ ਉਹ ਕਹਿੰਦੀ ਮੈਂ ਤੇਰੇ ਸਾਈਕਲ ਤੇ ਬੈਠ ਜਾਵਾਂ ਤੇ ਇਹ ਪਾਕਸ਼ਾ ਦੀ ਹਰਬਾਣੀ ਚ ਜਾਏ ਅਸੀਂ ਇਹ ਆਪਣੇ ਮੈਂ ਤੇਰੇ ਸਾਈਕਲ ਤੇ ਬੈਠ ਜਾਵਾਂ ਕਹਿੰਦਾ ਬੈਠ ਜਾ ਸਾਈਕਲ ਤੇ ਬੈਠ ਕੇ ਜੇਠੂਵਾਲ ਦਰਬਾਰ ਪਹੁੰਚ ਜਾਂਦੀ ਹੈ ਭਗਤੀ ਅਤੇ ਭਗਤਾਂ ਵਿੱਚ ਰਲ ਜਾਂਦੀ ਹੈ ਵੇਖਦੀ ਹੈ ਜੋ ਵੇਖਦੀ ਹੈ ਉਹ ਵਰਨਣ ਕਰਦੀ ਹੈ ਹਰ ਬਾਣੀ ਪਾਸ਼ਰੇ ਦਰਸ ਕੀਤਾ ਹੈ 18 ਨੰਬਰ ਗ੍ਰੰਥ ਸੇ ਮੈਨੂੰ ਨਜ਼ਰੀ ਆਇਆ ਜੋੜਾ ਇੱਕ ਗੋਬਿੰਦ ਦੂਜਾ ਗੋਬਿੰਦਾ ਮਾਹੀਆ ਉਹੀ ਇੱਕ ਗੋਬਿੰਦ ਦੂਜਾ ਗੋਬਿੰਦਾ ਮਾਹੀਆ ਮੈਨੂੰ ਨਜ਼ਰ ਆਇਆ ਜੀਨਾ ਦਾ ਫਰਕ ਰੋਹਾਨੀ ਥੋੜਾ ਅਸਮਾਨ ਅਸਮਾਨੀ ਨੂਰ ਇੱਕ ਰਿਸ਼ਨਾਈਆ ਰੋਹਾਨੀ ਫਰਕ ਕੋਈ ਨਹੀਂ ਥੋੜਾ ਉਸਮਾਨੀ ਨੂਰਿਕ੍ਰਿਸ਼ਨਾਈਆ ਉਸ ਦੀ ਧੂਰ ਦਾ ਮੇਰੇ ਮਸਤਕ ਲੱਗ ਗਿਆ ਭੋਰਾ ਉਸ ਦੀ ਧੂਰ ਦਾ ਉਹ ਭਗਤੀ ਕਹਿੰਦੀ ਹੈ ਮੇਰੇ ਮਸਤਕ ਭੋਰਾ ਲੱਗ ਗਿਆ ਤੁਸੀਂ ਤਾਂ ਉਸ ਦੇ ਦਰਸ਼ ਕੀਤੇ ਤੁਸੀਂ ਤਾਂ ਉਸ ਦੇ ਚਰਨਾਂ ਦੀ ਸ਼ੋਭਾ ਪ੍ਰਾਪਤ ਕੀਤੀ ਹੈ ਮੇਰੇ ਵੀਰੋ ਤੁਸੀਂ ਕਿਉਂ ਨਹੀਂ ਉੱਠਦੇ ਖੁਸ਼ੀ ਨਹੀਂ ਖੁਸ਼ੀ ਕਿਉਂ ਨਹੀਂ ਆਉਂਦੇ ਭਗਤੀ ਖੁਸ਼ੀ ਵਿੱਚ ਆਈ ਹੋਈ ਹੈ ਉਸ ਦੀ ਧੂਰ ਦਾ ਮੇਰੇ ਮਸਤਕ ਲੱਗ ਗਿਆ ਭੋਰਾ ਮੇਰਾ ਭਰਮ ਰਿਹਾ ਨਾ ਰਹੀਆ ਮੇਰਾ ਪਰਮ ਰਿਹਾਨਾਰਾਈ ਆ ਮੈਂ ਸਮਝ ਗਈ ਮੈਂ ਸਮਝ ਗਈ ਇਹ ਉਹ ਜੋਧਾ ਸੂਰਾ ਬੀਰਤਾ ਜਿਸ ਦੀ ਕਰੇ ਵਡਿਆਈਆ ਇਹ ਉਹ ਗੋਬਿੰਦ ਜੋਧਾ ਸੂਰ ਹੈ ਜਿਸ ਦੀ ਬੀਰਤਾ ਵਡਿਆਈ ਕਰਦੀ ਹੈ ਬਹਾਦਰੀ ਵਡਿਆਈ ਕਰਦੀ ਕਿਉਂਕਿ ਦੁਨੀਆ 'ਚ ਉਸ ਦੇ ਬਰਾਬਰ ਕੋਈ ਹੋਇਆ ਨਹੀਂ ਜਿਸ ਦੀ ਬੀਰਤਾ ਕਰੇ ਵਡਿਆਈ ਆ ਇਸ ਦੇ ਚਰਨਾ ਬਿਨਾ ਹੁਣ ਦੱਸਦੀ ਆ ਇਸ ਦੇ ਚਰਨਾ ਬਿਨਾ ਹੋਰ ਨਾਤਾ ਦਿਸੇ ਕੂੜਾ ਹੋਰ ਨਾਤਾ ਦਿਸੇ ਕੂੜਾ ਜੀਵਨ ਯਕਤ ਨਾ ਕੋਈ ਬੜਾਈਆ ਫੇਰ ਵੇਖਿਆ ਕੀ ਵੇਖਦੀ ਹੈ ਫੇਰ ਵੇਖਿਆ ਭਗਤਾਂ ਦਾ ਦਿਸਿਆ ਮਜ਼ਦੂਰਾ ਉਹ ਭਗਤਾਂ ਦਾ ਮਜ਼ਦੂਰ ਵੀ ਬਣ ਗਿਆ ਪੰਜ ਪੰਜ ਚੋਕਰੇ ਆਪਣੇ ਸੀਸ ਤੇ ਟਿਕਾ ਕੇ ਭਗਵਨ ਦਵਾਰ ਦੇ 메ਨ ਗੇਟ ਦੀ ਉੱਤੇ ਪਾ ਦਿੱਤੇ ਭਗਤਾਂ ਦਾ ਮਜ਼ਦੂਰ ਬਣ ਗਿਆ ਇਹ ਭਗਤੀ ਵੇਖ ਰਹੀ ਹੈ ਫੇਰ ਵੇਖਿਆ ਭਗਤਾਂ ਦਾ ਦਿਸਿਆ ਮਜ਼ਦੂਰਾ ਜੋ ਪ੍ਰੇਮ ਅੰਦਰ ਨੇਮ ਅੰਦਰ ਰੂਪ ਹੋ ਕੇ ਸੇਵ ਕੁਮਾਈਆ ਹੋਰ ਤੱਕਿਆ ਉਹ ਬਖਸ਼ ਜੈ ਜਨੁ ਕਰਮ ਦੇ ਕਿਤੇ ਕਸੂਰਾ ਸਿਰ ਆਪਣਾ ਹੱਥ ਰਖਾਈ ਆ ਉਸ ਵੇਲੇ ਭਗਤੀ ਕਹੇ ਮੈਂ ਆਖਿਆ ਜਦੋਂ ਇਹ ਸਭ ਕੁਝ ਵੇਖਿਆ ਮੈਂ ਆਖਿਆ ਮੇਰਾ ਮਤਲਬ ਹੋ ਜਾ ਪੂਰਾ ਅਧੂਰਾ ਰਹਿਣ ਕੋਈ ਨਾ ਪਾਈਆ ਮੇਰਾ ਮਤਲਬ ਪੂਰਾ ਹੋ ਗਿਆ ਮੈਂ ਉਸ ਪ੍ਰਭ ਨੂੰ ਮਿਲ ਲਈ ਮੇਰੇ ਨਾਲੋਂ ਮੇਰੇ ਉੱਤੇ ਕਹਿੰਦੀ ਭਗਤੀ ਕਹਿੰਦੀ ਮੈਂ ਭਗਤਾਂ ਦੇ ਉੱਤੇ ਰੰਗ ਚਾੜਦੀ ਆ ਹੁਣ ਉਹ ਕੀ ਕਹਿੰਦੀ ਆ ਮੇਰੇ ਨਾਲੋਂ ਮੇਰੇ ਉੱਤੇ ਚਾੜ ਦੇਵੇ ਰੰਗ ਗੂੜਾ ਜਿਸ ਦਾ ਰੰਗ ਲਲਾਰੀ ਰੰਗਣ ਵਾਲਾ ਨਜ਼ਰ ਕੋਈ ਨਾ ਆ ਗਿਆ ਨਜ਼ਰ ਕੋਈ ਨਾ ਆ ਗਿਆ ਫਿਰ ਮੈਂ ਕਹਾ ਕਿ ਆ ਗਿਆ ਲਲਾਰੀ ਪਾਸ਼ਾ ਇਸ ਤਰ੍ਹਾਂ ਵੀ ਹਰ ਬਾਣੀ ਹੈ ਉਹੀ ਗੱਲ ਕਾਦੀ ਫਿਰ ਕਹਾ ਮੇਰੇ ਹੱਥੀ ਬਾਹੀ ਸਗਣਾ ਵਾਲਾ ਸੋਹੇ ਚੂੜਾ ਜਿਸ ਦੀ ਬੰਤ ਕਿਸੇ ਸੁਨਿਆਰ ਨਾ ਕਦੇ ਬਣਾਈ ਆ ਫਿਰ ਵੇਖਾਂ ਰਵਦਾਸ ਮਾਰੀ ਫਿਰੇ ਬੁੱਕਲਿਕ ਪੂਰਾ ਕਿ ਸਾਰੀਆਂ ਚੀਜ਼ਾਂ ਵੇਖਿਆ ਰਵਦਾਸ ਗੁਰਮੁਖ ਸਿੰਘ ਸਰਦਾਰ ਗੁਰਮukh Singh ਯਾਨੀ ਗੁਰਮukh Singh ਆਪਣੇ ਭੂਰੇ ਦੀ ਬੁੱਕਲ ਮਾਰ ਕੇ ਫਿਰਦਾ ਭਗਤੀ ਕਹਿੰਦੀ ਫੇਰ ਵੇਖਾ ਰਵਦਾਸ ਮਾਰੇ ਫਿਰੇ ਬੁੱਕਲ ਇੱਕ ਭੂਰਾ ਹੌਲੀ ਹੌਲੀ ਆਪਣਾ ਕਦਮ ਉਠਾਈ ਆ ਮੈਨੂੰ ਖੁਸ਼ੀ ਹੋਈ ਮੈਂ ਹੁਣ ਭਗਤ ਦਵਾਰੇ ਦਾ ਹੂੰ ਜਾਂ ਕੂੜਾ ਮੈਂ ਭਗਤ ਦਵਾਰੇ ਸੇਵਾ ਕਰਾਂ ਕਹਿੰਦੀ ਭਗਤੀ ਮੈਂ ਇੱਛ ਦਾ ਕੂੜਾ ਹੂੰ ਜਾਂ ਸੋਹਣੀ ਸੱਚੀ ਸੇਵ ਕਮਾਈਆ ਜੋ ਸ਼੍ਰੀ ਭਗਵਾਨ ਦਾ ਸੱਚ ਦਸਤੂਰਾ ਚੱਲਣਾ ਉਹ ਸਜਾਈਆ ਜਿਹੜੇ ਹੁਕਮ ਲਿਖੇ ਸੱਚ ਦਸਤੂਰ ਲਿਖੇ ਤਾਂ ਉਹਦੀ ਰਜ਼ਾਈ ਚ ਚੱਲਣਾ ਉਹਦੀ ਰਜ਼ਾਈ ਚ ਚੱਲਣਾ ਮੇਰੇ ਵੀਰੋ ਉਹ ਹੁਕਮ ਪੜੋ ਤੇ ਵਿਚਾਰੋ ਜੇ ਉੱਥੇ ਲਿਖਿਆ ਹੈ ਦਾੜੀ ਕੇਸ ਨਹੀਂ ਕਟਣੇ ਤੇ ਫਿਰ ਕਿਉਂ ਦਾੜੀ ਕੇਸ ਕਾਲੇ ਨਹੀਂ ਕਰਨੇ ਤੇ ਫਿਰ ਕਿਉਂ ਇੱਥੇ ਉਹੀ ਦਸਤੂਰ ਹੈ 파ਸ਼ਾ ਇੱਥੇ ਕੀ ਕਹਿੰਦੀ ਹੈ ਭਤੀ ਜੋ ਸ਼੍ਰੀ ਭਗਵਾਨ ਦਾ ਸੱਚ ਦਸਤੂਰ ਚੱਲਣਾ ਉਸ ਰਜ਼ਾਈਆ ਮਹਾਰਾਜ ਸੇ ਸਿੰਘ ਬਿਸ਼ੂ ਭਗਵਾਨ ਮੇਰੀ ਆਸਾ ਮਨਸਾ ਕਰੇ ਪੂਰਾ ਪੂਰੀ ਪ੍ਰਪੂਰ ਆਪਣੀ ਦਿਆ ਕਮਾਈ ਆ ਮਹਾਰਾਜੇ ਸਿੰਘ বিষ্ণੂ ਭਗਵਾਨ ਮੇਰਾ सगला ਮਿੱਟੇ ਦੁੱਖ ਬਸੂਗਾ ਬਿਸ਼ੋੜਾ ਅਗਲਾ ਦੇ ਚਕਾਈਆ ਸੋ ਇਹ ਭਗਤੀ ਨੇ ਸਭ ਕੁਝ ਵੇਖਿਆ ਤੁਸੀਂ ਵੀ ਵੇਖਿਆ ਪਰ ਭਗਤੀ ਰੌਲਾ ਪਾ ਕੇ ਕਹਿ ਰਹੀ ਹੈ ਤੁਸੀਂ ਵੀ ਰੌਲਾ ਪਾ ਕੇ ਕਹੋ ਉਹ ਭਗਵਾਨ ਆ ਗਿਆ ਸੀ ਉਹਦੇ ਚਰਨਾਂ ਦੀ ਛੋਹ ਲਈ ਅਸੀਂ ਸਭ ਕੁਝ ਵੇਖਿਆ ਸੋ ਸਹਿਬ ਸੱਚੇ ਪਾਤਸ਼ਾਹ ਦੀ ਸਿਫ਼ਤਸਲਾ ਕਰਦੇ ਹਾਂ ਹਰ ਬਾਣੀ ਪੜ੍ਹਦੇ ਹਾਂ ਕਈ ਗਲਤੀਆਂ ਹੋ ਜਾਂਦੀਆਂ ਨੇ ਸਹਿਬ ਸੱਚੇ ਪਾਤਸ਼ਾਹ ਪਾਸੋਂ ਤੇ ਤੁਹਾਡੀ ਸੱਤਾ ਸਮਾਫੀ ਮੰਗਦਾ ਹੇ ਫਿਰ ਕਹਾਂਗਾ ਕਿ ਉਹ ਭਗਵਾਨ ਨੇ ਆਪਣੇ ਸ਼ਬਦ ਦੀ ਢੱਕ ਵਜਾ ਦਿੱਤੀ ਤੁਸੀਂ ਵੀ ਢੱਕ ਵਜਾਓ ਉਸ ਦੀ ਤੁਸੀਂ ਭਗਤ ਜੀ ਪ੍ਰਭ ਕਹਿੰਦੇ ਆ ਜੇ ਭਗਤ ਬਣੇ ਤਾਂ ਪ੍ਰਭ ਨੂੰ ਰੱਖਿਆ ਕਰੋ ਯਾਦ ਜੇ ਭਗਤ ਬਣੇ ਪ੍ਰਭ ਨੂੰ ਰੱਖਿਆ ਕਰੋ ਯਾਦ ਲੋਕ ਲੱਜਿਆ ਨਾ ਕੋਈ ਰਖਾਈ ਆ ਉਹ ਆ ਗਿਆ ਉਹ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜੁਸਤੀ ਜਾਂਦਾ ਹੋ ਕੇ ਫੇਰਾ ਪਾਈ ਆ ਜੇ ਭਗਤ ਬਣੇ ਤੇ ਇਹ ਸਾਰੀਆਂ ਗੱਲਾਂ ਯਾਦ ਰੱਖੋ ਤੇ ਕਹੋ ਸੋ ਜਿਕਾਰਿਆਂ ਦਾ ਸਾਥ ਹੈ ਨਾ ਉੱਚੀ ਬਾਦ ਵਿੱਚ ਕਰੇ ਲਾਣੇ ਹਾਂ ਸੋ ਹੰਗ ਮਹਾਰਾਜੇ ਸਿੰਘ ਜੀ ਵਿਸ਼ਣ ਭਗਵਾਨ ਦੀ ਜੈ